ਹੋ ਜੂਗਾ।
ਪਿੱਛੇ ਹੋ ਜਾ ਬੇਟੇ, ਗਰਾਊਂਡ ਤੋਂ ਪਿੱਛੇ ਹੋ ਜਾਓ। ਦੇਖੀ, ਅੱਗੇ ਨਾ ਹੋ, ਉਹਨਾਂ ਨੂੰ ਫਿਰ ਖੇਡਣ 'ਚ ਦਿੱਕਤ ਆਉਂਦੀ ਹੈ।
ਬਹੁਤ ਸੋਹਣੀ ਟਰਾਈ ਕੀਤੀ ਆ। ਸਮੇਂ ਦੀਆਂ ਗੱਲਾਂ। ਗੋਲਡੀ ਵਰਸਸ ਰਾਜਵੀਰ, ਦੁਨੀਆ ਕਲਾਰਾਂ ਦੀ ਦਿਲੋਂ ਦੀ ਕਲਾ।
ਹਾਂ, ਇਹ ਸਾਰੇ ਇਹਨਾਂ ਵਾਲੇ ਆ, ਕਲਾਰਾਂ ਵਾਲੇ, ਬਲੂ ਵਾਲੇ, ਰੈੱਡ ਵਾਲੇ, ਸਾਰੇ ਕਲਾਰਾਂ ਵਾਲੇ। ਉਹ ਵੀ ਵਧੀਆ, ਰੈੱਡ ਵਾਲਾ ਵੀ ਵਧੀਆ ਉਹਨਾਂ ਦਾ। ਉਹਨੇ ਹਰਾਤਾ ਪਹਿਲਾਂ ਇੱਕ ਨੂੰ।
ਹੈਲੋ। ਲੈ ਬਈ ਤਾੜੀ ਲਾ ਦੋ, ਮੁੰਡੇ ਜ਼ੋਰ ਲਾਈ ਜਾਂਦੇ ਆ, ਦਿਖਾਉਂਦੇ ਆ ਵੀ ਆਹ ਕੁਝ ਆ। ਲੈ ਵੀ ਗੋਡਲੀ, ਸੈੱਟ ਹੋ ਜਾ। ਰਾਜਵੀਰ, ਧਿਆਨ ਤੂੰ ਵੀ ਰੱਖੀ, ਐਂ ਗੱਲ ਨਹੀਂ ਬਣਨੀ, ਤੂੰ ਹੀ ਲਾਉਣੀ ਪੈਣੀ ਆ, ਦੱਸਣਾ ਪੈਣਾ ਵੀ ਮੋਰ ਵਾਲੀ ਕਿੱਥੇ ਕੁ ਪੈਂਦਾ। ਖੋ ਖੋ ਦੀਆਂ ਬਈ ਬੱਚੀਆਂ ਤੇ ਨਾਲ ਟੀਚਰ ਸਾਹਿਬਾਨ ਜਾ ਕੇ ਟੀਮ ਨੂੰ ਜਿਹੜੀ ਲਾਈਨ ਅਪ ਕਰੀਏ, ਖੋ ਖੋ ਦੀਆਂ ਬੱਚੀ ਦੀਆਂ ਜਿਹੜੇ ਮੈਚ ਹੋਣੇ ਆ। ਤੇ ਹੁਣ ਗੱਲ ਕੁਸ਼ਤੀ ਦੀ, ਆਇਣ ਵੱਡਾ ਇਕੱਠ, ਵੱਡਾ ਮੈਚ। ਇਹ ਦੋਨੇ ਹੀ ਭੈੜੇ ਆ ਬਾਈ, ਦੋਨੇ ਹੀ ਭੈੜੇ ਆ। ਦੋਨਾਂ ਦੇ ਕੋਚ ਵੀ ਭੈੜੇ ਆ। ਕੋਚਾਂ ਲਈ ਵੀ ਤਾੜੀ ਬਣਦੀ ਆ, ਕਿਉਂਕਿ ਕੋਚ ਰੱਬ ਦਾ ਰੂਪ ਹੁੰਦਾ। ਚਲੋ ਦਬਾਵਾ, ਮਿਹਨਤ ਕਰਾਈ ਚੱਲੋ ਤੇ ਮਿਹਨਤ ਦਾ ਫਲ ਪਾਈ ਚੱਲੋ।